ਤੇ ਰੇਟ ਰਹੂ ਭੋਲੇ ਬਈ ਇਹਦਾ?
ਇਹਦਾ ਜੀ 1,90,000 ਰੁਪਏ ਰੇਟ ਹੈ।
35 ਬਾਹਰ ਪੰਪ ਵਾਲਾ 1,35,000 ਰੁਪਏ ਦਾ।
35,000 ਦਾ ਜੀ।
ਤੇਲ ਖਰਚਾ ਕਿਵੇਂ ਭੋਲੇ ਦਾ?
ਇਹਦਾ ਤਾਂ ਬਹੁਤ ਪਲੈਟੀਨਾ ਵਾਲਾ ਖਾਲੀ ਹੈ ਖਰਚਾ ਖੁਰਚਾ ਤੇਲ ਦਾ ਬਹੁਤ ਘੱਟ।
ਠੀਕ ਆ, ਜਿਵੇਂ ਆਪਾਂ ਪਲੈਟੀਨਾ ਮਸ਼ਹੂਰ ਕਰਿਆ ਹੋਇਆ ਹੈ ਨਾ, ਉਵੇਂ ਬਈ ਇਹ ਵੀ ਤੇਲ ਬਈ ਪਲਟੀਨੇ ਵਾਂਗੂ ਖਾਂਦਾਗਾ।
ਹਾਂਜੀ ਬਸ, ਹਾਂਜੀ ਹਾਂ, ਬਸ ਉਵੇਂ ਜੀ ਕੀ ਹੈ। ਹਾਂ, ਸਟਿੱਕਰ ਵੀ ਪਏ ਨੇ, ਜਿਵੇਂ ਆਹ ਪਏ ਨੇ ਸਟਿੱਕਰ ਵੀ, ਇਹ ਤਾਂ ਉਵੇਂ ਨਾਲ ਦੇ ਪਏ ਨੇ।
ਓਕੇ, ਆਹ ਸਟਿੱਕਰ ਵੀ ਹੈ ਨਾ ਹਜੇ ਤੱਕ ਓਰੀਜਨਲ ਹੀ ਨਾਲ ਦੀ ਪੈਣੇ ਨਾ।
ਹਾਂਜੀ, ਉਹ ਵੀ ਆਹ ਆਹ ਵੀ ਨਾਲ ਦੇ ਪਏ ਨੇ ਸਟਿੱਕਰ ਥੱਲੇ ਵੀ।
ਹਾਂ, ਆਹ ਦੇਖੋ ਬਈ, ਆਹ ਚਿੱਟਾ ਚੁੱਟਾ ਆਹ ਦਿਖਾ ਦੇ ਬਈ ਬਿੰਦਰੀ।
ਹਾਂ, ਸਾਰਾ ਹਜੇ ਨਾਲ ਦੀਆਂ ਪਈਆਂ ਨੇ।
ਇਹਦਾ ਰੇਟ ਬਈ?
1,45,000 ਰੁਪਈਆ ਜੀ।
ਠੀਕ ਹੈ, ਲਓ ਮਿੱਤਰੋ, 1,45,000 ਰੁਪਏ ਦਾ, 2.5 ਲੱਖ ਰੁਪਏ ਦਾ ਤੁਹਾਨੂੰ ਸਵਰਾਜ 855 ਮਿਲ ਜੂਗਾ।
ਪੰਜਾ ਹਾਰੇ ਰੂਟ ਜਮਾ ਨਵਾਂ ਜੀ, ਕੋਈ ਐ ਨਹੀਂ ਹੈ।
ਠੀਕ ਆ, ਰੇਡੀਏਟਰ ਦਿਖਾ ਦੇ ਬਈ।
ਹਾਂ, ਸਾਰਾ ਨਵਾਂ ਪਿਆ।
ਤੇ ਕਿੰਨੇ ਕਰਚਿਆਂ ਦੇ ਕਿੱਲੇ ਵੱਢਤੇ ਬਈ ਇਹਨੇ ਭੋਲੇ?
ਵੀਰੇ। ਵੱਢਤਾ ਹੋਊ 250 ਕਿੱਲਾ ਵੱਢਤਾ ਹੋਊ ਘੱਟੋ ਘੱਟ।
250 ਕਿੱਲਾ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਪਹੁੰਚਾਂਗੇ ਪਿੰਡ ਜੋਧਪੁਰ ਦੇ ਵਿੱਚ ਬਾਈ ਭੋਲੇ ਕੋਲੇ। ਕਰਦੇ ਆ ਗੱਲਬਾਤ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਭੋਲੇ, ਠੀਕ ਹੋ ਬਾਈ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਐ ਜਮਾ ਠੀਕ ਠਾਕ ਜੀ ਵੀਰ ਜੀ।
ਠੀਕ ਆ ਬਾਈ ਜੀ। ਕਿੰਨੇ ਟਰੈਕਟਰ ਨੇ ਭੋਲੇ ਬਾਈ ਅੱਜ ਆਪਣੇ?
ਅੱਜ ਹੈਗੇ ਜੀ 7-8 ਟਰੈਕਟਰ ਦਿਖਾਵਾਂਗੇ ਜੀ।
ਠੀਕ ਆ ਜੀ। ਰੇਟ ਕਿਵੇਂ ਰਹਿਣਗੇ ਬਾਈ?
ਹਾਂਜੀ, ਰੇਟ ਸਾਰਿਆਂ ਨੂੰ ਮੰਦੇ ਹੀ ਰੱਖਾਂਗੇ, ਕੋਈ ਆਪਾਂ ਤੇਜ਼ੀ ਵਾਲਾ ਤਾਂ ਗੱਲ ਹੀ ਨਹੀਂ ਕਰਨੀ।
ਤੇਜ਼ੀ ਵਾਲਾ ਵੈਸੇ ਹੈ ਹੀ ਮੰਦਾ ਨਾ ਹੁਣ।
ਆਏ ਹਾਂ, ਮੰਦਾ ਹੀ ਹੈ ਵੈਸੇ। ਹਾਂਜੀ ਹਾਂ,
ਠੀਕ ਆ ਬਾਈ ਜੀ। ਇੰਜਨ ਗੇਅਰ ਤੇ ਗਾਰੰਟੀ ਹੋਊਗੀ ਬਾਈ?
ਉਹ ਗਾਰੰਟੀ ਹੋਊ ਜੀ ਸਾਰੀ।
ਠੀਕ ਹੈ ਜੀ। ਲੋਕੇਸ਼ਨ ਦੱਸ ਦਈਏ ਭਰਾਵਾਂ ਨੂੰ ਆਪਾਂ।
ਆਪਣਾ ਪਿੰਡ ਜੋਧਪੁਰ ਜੀ, ਬਰਨਾਲੇ ਦੇ ਕੋਲੇ, ਤੇ ਜਾਣੀ ਪੱਖੋ ਕੈਂਚਾਂ ਤੋਂ 3 ਕਿਲੋਮੀਟਰ ਪੈ ਜਾਂਦਾ, ਬਰਨਾਲੇ ਤੋਂ 6 ਕਿਲੋਮੀਟਰ ਪੈ ਜਾਂਦਾ।
ਠੀਕ ਹੈ ਜੀ। ਓਕੇ ਜੀ। ਠੀਕ ਆ ਬਾਈ।
ਹਾਂਜੀ।
ਬਾਕੀ ਬਾਈ ਜਿਹੜੇ ਵੀਰ ਭੋਲੇ ਬਾਈ ਤੋਂ ਟਰੈਕਟਰ ਖਰੀਦ ਕੇ ਲੈ ਕੇ ਗਏ ਨੇ ਨਾ ਬਾਈ, ਕਮੈਂਟ ਕਰਕੇ ਜਰੂਰ ਦੱਸਿਓ ਬਾਈ ਕਿਵੇਂ ਦਾ ਬੰਦਾ ਗਾ। ਠੀਕ ਆ ਬਾਈ। ਬਾਕੀ ਘੈਂਟ ਬੰਦਾ ਗਾ ਭੋਲਾ ਬਾਈ, ਹਨਾ ਬਾਈ?
ਹਾਂ,
ਠੀਕ ਆ ਬਾਈ। ਸਭ ਤੋਂ ਪਹਿਲਾਂ ਬਾਈ ਦਿਖਾਉਣਾ ਹੈਗਾ ਤੁਹਾਨੂੰ ਸਵਰਾਜ 735, ਜਿਹਦਾ ਬਾਈ ਭੋਲਾ ਬਾਈ ਕਿੰਗ ਹੈਗਾ, ਪਰ ਟਰੈਕਟਰ ਹੁਣ ਬਾਈ ਕੋਲੇ ਬਹੁਤ ਹੁੰਦੇ ਨੇਗੇ। ਤੇ ਇਹ ਦੱਸੋ ਬਾਈ ਭੋਲੇ, ਕਿੰਨੇ ਮਾਡਲ ਹੈਗਾ?
ਇਹ 2001 ਹੈ ਜੀ, 2000 ਦੇ ਮਾਰਕੇ ਆ,
ਠੀਕ ਹੈ ਜੀ।
ਤੇ 2000 ਦੇ ਮਾਰਕੇ ਆ, 2001 ਦੀ ਕਾਪੀ ਆ।
ਠੀਕ ਹੈ ਜੀ।
ਹਾਂਜੀ, ਕੰਡੀਸ਼ਨ ਸਾਰਾ ਸੋਹਣਾ ਜੀ, ਬਹੁਤ ਵਧੀਆ
ਕੰਡੀਸ਼ਨ ਕਿਵੇਂ ਆ ਬਾਈ ਟਰੈਕਟਰ ਦੀ? ਠੀਕ ਹੈ ਜੀ। ਫੁੱਲ ਨਵੇਂ ਵਾਂਗੂ ਪਿਆ ਨਾ ਬਾਈ।
ਨਵੇਂ। ਹਾਂਜੀ ਹਾਂ, ਹਾਂਜੀ, ਬਹੁਤ ਇੰਜਣ ਗੇਅਰ ਦੀ ਬਲੋ ਬਲੂ ਹੈ ਨਹੀਂ, ਪੂਰਾ ਵੀ ਆਵਾਜ਼ ਨਹੀਂ ਕੋਈ।
ਇੰਜਨ ਗੇਅਰ ਦਾ ਵੀ ਬਾਈ ਇੰਨੇ ਨਵਾਂ ਭੋਲੇ ਬਾਈ? ਠੀਕ ਹੈ ਜੀ।
ਟਾਇਰ ਹੈਗਾ 90 ਕੁ ਪੈਸੇ ਮੰਨ ਕੇ ਚੱਲ ਪੋ।
ਓਕੇ ਜੀ।
ਹਾਂਜੀ, 12 ਦੇ ਸੀ ਵੀਰੇ, 12।
13 ਦੇ ਟਾਇਰਾਂ ਚ ਹੈਗਾ, 12 ਦੇ ਟਾਇਰਾਂ ਚ ਹੈਗਾ ਬਾਈ।
ਹਾਂਜੀ
ਠੀਕ ਆ ਬਾਈ। ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਕਿ ਚੰਗਾ ਟਰੈਕਟਰ ਹੈਗਾ। ਇੰਜਨ ਗੇਅਰ ਦਾ ਇੱਕ ਗੱਲ ਹੋਰ ਆ ਭੋਲੇ, ਟਰੈਕਟਰ ਮੈਂ ਉਧਰੋਂ ਜਦੋਂ ਕੱਢ ਕੇ ਲਿਆਇਆ ਨਾ, ਉਹਦੇ ਥੱਲੋਂ ਸਾਈਡ ਥੱਲੋਂ ਨਾ ਪਾਵਰ ਵਾਂਗੂ ਚੱਲਦਾ ਗਾ ਨਾ।
ਹਾਂਜੀ ਹਾਂਜੀ, ਚੱਲਦਾ ਹਾਂ, ਬਹੁਤ ਸਾਇਨ ਨਹੀਂ ਹੈ, ਉਹ ਨਹੀਂ ਹੈ ਕਿਸੇ ਪਾਸੇ।
ਠੀਕ ਆ, ਪਾਵਰ ਵਾਂਗੂ ਮਿੱਤਰੋ ਇਹ ਟਰੈਕਟਰ ਚੱਲਦਾਗਾ। ਤੇ ਰੇਟ ਰਹੂ ਭੋਲੇ ਬਈ ਇਹਦਾ?
ਇਹਦਾ ਜੀ 1,90,000 ਰੁਪਏ ਰੇਟ ਹੈ ਜੀ, 90,000 ਰੁਪਏ ਜੀ।
ਠੀਕ ਆ ਜੀ, 1,90,000 ਮੌਕੇ ਤੇ।
ਮੌਕੇ 'ਤੇ ਕਰ ਲਾਂਗੇ ਜਿਵੇਂ ਹੋਇਆ ਉਵੇਂ ਜੀ, ਕੋਈ ਗੱਲ ਨਹੀਂ।
ਠੀਕ ਹੈ। ਲੈ ਮਿੱਤਰੋ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜਦੋਂ ਆ ਕੇ ਤੁਸੀਂ ਉਹ ਟਰੈਕਟਰ ਖਰੀਦੋਗੇ।
ਹਾਂਜੀ, ਹੋ ਜੀ ਹਾਂ ਕਿੱਦਾਂ।
ਤੇ ਲਓ ਮਿੱਤਰੋ, ਅੱਗੇ ਦਿਖਾਉਂਦੇ ਆ ਤੁਹਾਨੂੰ ਸੋਨਾਲੀਕਾ 730 ਦਾ। ਪਹਿਲਾਂ ਵਾਲਾ ਵੇਚਤਾ ਬਈ?
ਹਾਂਜੀ, ਉਹ ਵਿਕ ਗਿਆ ਸੀ, ਇਹ ਟਰੈਕਟਰ ਹੋਰ ਆ ਗਿਆ ਸੀ ਇੱਕ।
ਠੀਕ ਹੈ ਜੀ। ਠੀਕ ਆ ਬਈ। ਟਰੈਕਟਰ ਦੇਖੋ ਬਈ, ਕੰਡੀਸ਼ਨ ਦਾ ਪੂਰਾ ਐਨ ਫੁੱਲ ਚੰਗਾ ਪਿਆਗਾ। ਮਾਨਸਾ ਨੰਬਰ ਦਾ। ਟਾਇਰ ਬਈ ਇਹਦੇ?
ਬਸ ਐਂ ਲਾ ਲਓ ਵੀ ਹੈਗਾ 80 ਕੁ ਪੈਸੇ ਟਾਇਰ ਤਾਂ।
ਠੀਕ ਆ ਜੀ।
ਹਾਂਜੀ ਹਾਂ, ਟਾਇਰ ਤਾਂ ਹੈਗਾ।
ਠੀਕ ਆ ਜੀ। ਸਾਲ ਇਹ ਵੀ ਮਾਰਦਾ ਨਾ ਭੋਲੇ ਪਹਿਲਾਂ ਵਾਂਗੂ।
ਹਾਂ, ਟਰੈਕਟਰ ਤਾਂ ਸਾਰੀ ਕੋਈ ਇਹ ਨਹੀਂ ਹੈ ਜੀ।
ਠੀਕ ਆ ਬਈ। ਜਦੋਂ ਬਈ ਇਹ ਤੁਸੀਂ ਸਟਾਰਟ ਕਰਕੇ ਦੇਖੋਗੇ ਨਾ, ਟਰੈਕਟਰ ਇੰਨਾ ਚੰਗਾ ਗਾ ਬਈ, ਕਹਿ ਲਈਏ ਛਾਲ ਮਾਰਦਾ ਜਦੋਂ ਤੁਸੀਂ ਸਟਾਰਟ ਕਰਕੇ ਗੇਅਰ ਪਾਓਗੇ। ਠੀਕ ਆ ਬਾਈ, ਚੰਗਾ ਟਰੈਕਟਰ ਆ, ਸੈਂਟਰ ਗੇਅਰ ਹੈਗਾ। ਤੇਲ ਖਰਚਾ ਕਿਵੇਂ ਭੋਲੇ ਦਾ?
ਇਹਦਾ ਤਾਂ ਬਹੁਤ ਪਲਟੀਨਾ ਨਾਲ ਖਾਲੀ ਹੈ ਖਰਚਾ ਖੁਰਚਾ ਤੇਲ ਦਾ ਬਹੁਤ ਘੱਟ।
ਠੀਕ ਆ, ਜਿਵੇਂ ਆਪਾਂ ਪਲਟੀਨਾ ਮਸ਼ਹੂਰ ਕਰਿਆ ਹੋਇਆ ਹੈ ਨਾ, ਉਵੇਂ ਬਈ ਇਹ ਵੀ ਤੇਲ ਬਈ ਪਲਟੀਨੇ ਵਾਂਗੂ ਖਾਂਦਾਗਾ।
ਹਾਂਜੀ ਬਸ, ਹਾਂਜੀ ਹਾਂ, ਬਸ ਉਵੇਂ ਜੀ ਕੀ ਹੈ।
ਬਾਕੀ ਚੈੱਕ ਕਰ ਲਓ ਬਈ,
ਜਿੰਨਾ ਸਾਰਾ ਹੈਗਾ ਓਰੀਜਨਲ ਹੀ ਹੈ, ਜਿੰਨਾ ਹੈਗਾ ਓਰੀਜਨਲ ਹੀ ਹੈ।
ਸਾਰਾ ਓਰੀਜਨਲ ਜਿੰਨਾ ਹੈਗਾ ਟਰੈਕਟਰ। ਠੀਕ ਆ, ਬਾਕੀ ਦਿਖ ਵੀ ਰਿਹਾ ਨਾ ਭੋਲੇ।
ਹਾਂ ਦੇਖ ਰਹੇ ਹਾਂ।
ਲੈ ਮਿੱਤਰੋ, ਸਾਰਾ ਜਿੰਨਾ ਟਰੈਕਟਰ ਹੈਗਾ ਸਟਿੱਕਰਾਂ ਸਟੁੱਕਰਾਂ ਤੋਂ ਲਾ ਕੇ ਬਈ ਇੰਜਨ ਗੇਅਰ ਦਾ ਬਈ ਹਜੇ ਤੱਕ ਸਾਰਾ ਓਰੀਜਨਲ ਸੀਲਡ ਟਰੈਕਟਰ ਹੈਗਾ। ਠੀਕ ਆ ਬਈ, ਚੰਗਾ ਹੈਗਾ ਕੁੱਲ ਮਿਲਾ ਕੇ ਕਹਿ ਲਈਏ ਨਾ ਬਈ, ਕਈ ਭਰਾ ਕਹਿਣਗੇ ਵੀ ਸੀਲਡ ਹੈਗਾ ਨਾ, ਪਰ ਸੀਲਡ ਦਾ ਮਤਲਬ ਇਹ ਹੁੰਦਾ ਵੀ ਚੰਗਾ ਹੈਗਾ ਨਾ ਬਈ।
ਹਾਂਜੀ ਹਾਂ ਜੀ ਹਾਂ, ਚੰਗਾ ਟਰੈਕਟਰ, ਹਾਂ ਬਸ ਆਹੀ ਹੁੰਦਾ ਜੀ। ਹੋਰ ਤਾਂ
ਠੀਕ ਆ ਬਈ, ਮਾਡਲ ਸੀ ਭੋਲੇ ਬਈ?
ਇਹ 2000 ਮਾਡਲ ਜੀ,
2000 ਮਾਡਲ ਆ। ਇਹਦਾ ਰੇਟ ਬਈ?
1,45,000 ਰੁਪਈਆ ਜੀ,
ਠੀਕ ਹੈ, ਲਓ ਮਿੱਤਰੋ, 1,45,000 ਰੁਪਏ ਦਾ, ਦੋ ਸਿਲੰਡਰ ਦੇ ਵਿੱਚ ਹੈ ਨਾ ਬਈ।
ਦੋ ਸਿਲੰਡਰ ਵਿੱਚ ਆ ਵੀਰੇ।
ਠੀਕ ਆ ਬਈ, ਇਹ ਵੀ ਤੁਸੀਂ ਲਿਜਾ ਸਕਦੇ ਹੋ ਮਿੱਤਰੋ।
ਹਾਂਜੀ
ਤੇ ਅਗਲਾ ਇਹ ਟਰੈਕਟਰ ਦਿਖਾਉਣਗੇ ਮਿੱਤਰੋ, ਦੇਖ ਸਕਦੇ ਹੋਗੇ ਇਹ ਨਾ ਭੋਲਾ ਕਹਿੰਦਾ ਕਿ ਇਹ ਟਰੈਕਟਰ ਇੱਕ ਤਰ੍ਹਾਂ ਦਾ ਨਾ ਮਹਾਨ ਟਰੈਕਟਰ ਕਹਿ ਸਕਦੇ ਨਾ ਬਈ, ਪਰ ਉਮੀਦ ਨਹੀਂ ਹੈਗੀ ਸੀ ਬਾਈ ਭੋਲੇ ਨੂੰ ਹਨਾ, ਪਰ ਉਮੀਦ ਨਾਲੋਂ ਵੱਧ ਕੇ ਇਹ ਟਰੈਕਟਰ ਚੱਲਿਆਗਾ।
ਹਾਂ ਹਾਂ,
ਚਲਾਇਆ ਕਾਤੇ ਭੋਲੇ, ਇਹ ਦੱਸ ਦੀ ਪਹਿਲਾਂ ਆਪਾਂ।
ਇਹ ਕਰਚਾਂ ਤੇ ਚਲਾਇਆ ਵੀਰੇ।
ਠੀਕ ਆ, ਆਹ ਖੜਾ ਗਾ ਮਿੱਤਰੋ ਟਰੈਕਟਰ, ਤੇ ਉਹ ਸਾਹਮਣੇ ਉਧਰ ਬਈ ਕਹਿੰਦੇ ਉਹ ਰੀਪਰ ਪਿਆ ਨਾ, ਉਹ ਰੀਪਰ ਪਾਇਆ ਸੀ ਬਾਈ ਨੇ ਹਨਾ।
ਉਹ ਰੀਪਰ ਪਿਆ ਜੀ ਇਹਦੇ। ਹਾਂਜੀ
ਤੇ ਕਿੰਨੇ ਕਰਚਿਆਂ ਦੇ ਕਿੱਲੇ ਵੜਤੇ ਬਈ ਇਹਨੇ ਭੋਲੇ?
ਵੀਰੇ, ਵੱਢਤਾ ਹੋਊ 250 ਕਿੱਲਾ ਵੱਢਤਾ ਹੋਊ ਘੱਟੋ ਘੱਟ।
250 ਕਿੱਲਾ।
ਹਾਂਜੀ ਹਾਂਜੀ ਹਾਂਜੀ, ਕਿਸੇ ਪਾਸੋਂ ਪੂਰਾ ਲੀਕ ਸੀ ਹੋਵੇ ਆਪਣੀ ਜ਼ਿੰਮੇਵਾਰੀ ਹੈ।
ਠੀਕ ਆ, ਲੈ ਠੀਕ ਆ, ਜਿਵੇਂ ਟਰੈਕਟਰ ਹਜੇ ਤੱਕ ਕੋਈ ਕੱਪੜਾ ਨਹੀਂ, ਕੋਈ ਪਾਲਸ ਨਹੀਂ, ਕੋਈ ਧੋਤਾ ਨਹੀਂ ਹਨਾ।
ਇੰਨਾ ਵਾਹ ਕੇ ਵੀ ਕੱਪੜੇ ਕੁਛ ਨਹੀਂ, ਕੁਛ ਨਹੀਂ। ਹਾਂਜੀ, ਮਗਰਲੇ ਟਾਇਰ ਜਮਾ ਨਵੇਂ ਪਏ ਨੇ।
ਓਕੇ, ਲੈ ਮਿੱਤਰੋ ਦੇਖ ਸਕਦੇ ਹੋ ਕਿ ਹਜੇ ਮਾਰਕਾ ਪਈ ਆ ਨਾ।
ਹਾਂਜੀ ਹਾਂ, ਟਾਇਰ ਜਮੇ ਪਏ ਨੇ ਜੀ ਮਾਰ ਕੇ ਇਹਦੇ।
ਠੀਕ ਆ ਜੀ, ਆਲ ਓਰੀਜਨਲ।
ਹਾਂਜੀ, ਜਮਾ ਓਰੀਜਨਲ ਆ ਜੀ ਤਾਂ। ਜਦੋਂ ਇਹਦੀ 100 ਉਧਰ ਪਈ ਆ, ਉਹ ਵੀ ਦਿਖਾ ਦਿੰਦੇ ਆ।
ਠੀਕ ਆ, ਠੀਕ ਆ, ਸੋ ਵੀ ਪਈ ਹੈਗੀ ਇਹਦੀ।
ਹਾਂ ਹਾਂ, 100 ਵੀ ਪਈ ਆ, ਸਾਰਾ ਕੁਛ ਹੈਗਾ
ਠੀਕ ਆ, ਸੋ ਵੀ ਬਈ ਮਿੱਤਰੋ ਤੁਹਾਨੂੰ ਮਿਲ ਜੂਗੀ।
ਮਿਲ ਜੂ।
ਠੀਕ ਆ, ਕੰਡੀਸ਼ਨ ਦਾ ਚੰਗਾ ਗਾ, ਇੰਜਨ ਗੇਅਰ ਦਾ ਬਈ ਕੁੱਲ ਮਿਲਾ ਕੇ ਪੂਰਾ ਫੁੱਲ ਆ ਨਾ।
ਪੂਰਾ ਬਲੋ ਹੋਵੇ, ਆਵਾਜ਼ ਹੋਵੇ, ਆਪਣੀ ਗਰੰਟੀ ਹੈ ਟਰੈਕਟਰ ਦੀ ਤਾਂ।
ਠੀਕ ਆ, ਛਾਤਰੀ ਬਈ ਭੋਲੇ ਦੇ ਨਾਲ।
ਛਤਰੀ ਹੈਗੀ ਆ ਵੀਰੇ।
ਠੀਕ ਆ ਬਈ, ਰੇਟ ਬਈ ਇਹਦਾ
ਹਾਂਜੀ ਹਾਂ, ਰੇਟ ਦੇਵਾਂਗੇ ਵੀਰੇ 1,15,000 ਦਾ, 15,000 ਦਾ।
1 ਲੱਖ ਤੇ 15,000 ਦਾ।
ਹਾਂਜੀ, ਮਾਨਤਾਨ ਕਰ ਦਿਆਂਗੇ।
ਮਾਨਦਾਨ ਜੈਸ ਨੂੰ ਹੀ ਆਂਗੇ।
ਨਾ ਨਾ, ਕਰ ਦਿਆਂਗੇ ਮਾਨਤਾਨ।
ਠੀਕ ਆ ਜੀ, 1,10,000 ਦਾ ਬਣ ਜੂ।
ਹਾਂਜੀ ਹਾਂ, ਬਣ ਜੂ ਬਸ, ਦੇ ਦਿਆਂਗੇ।
ਠੀਕ ਆ ਬਈ, ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਈ ਬਈ, ਤੇ ਟਾਇਰ ਵੀ ਚੰਗੇ ਨੇਗੇ, ਰੇਟ ਵੀ ਬਾਈ ਨੇ ਦੱਸਤਾ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਈ। ਮਾਡਲ ਬੋਲੇ ਇਹ?
ਇਹ ਹੈਗਾ 86 ਮਾਡਲ 87 ਹੋ ਜੀ।
ਠੀਕ ਹੈ ਜੀ, 86 ਮਾਡਲ ਹੈਗਾ ਮਿੱਤਰੋ, 86 87 ਤਕਰੀਬਨ ਬਾਈ ਕਹਿੰਦਾ ਮਾਡਲ ਹੈਗਾ।
ਹਾਂ, 86 87 ਮਾਡਲ ਹੀ। ਹਾਂ, 86 ਮਾਡਲ ਹੈ, 86 ਮਾਡਲ ਹੈ, ਪੀਲੇ ਰਿੰਬਾਂ ਚ ਹੈ।
ਠੀਕ ਹੈ ਬਾਈ, ਬਾਕੀ ਆ ਕੇ ਤੁਸੀਂ। ਠੀਕ ਆ ਬਾਈ, ਠੀਕ ਆ, ਪੀਲੇ ਰਿੰਬਾਂ ਦੇ ਵਿੱਚ ਹੈਗਾ।
ਹਾਂ ਹਾਂਜੀ ਹਾਂਜੀ,
ਠੀਕ ਆ ਬਾਈ, ਤੇ ਇੱਕ ਆ ਖੜਾ ਹੈਗਾ ਮਿੱਤਰੋ 855। ਪਿਛਲੇ ਵਾਰੀ ਤਾਂ ਬਾਈ ਰਹਿ ਗਿਆ, ਪਰ ਤੁਸੀਂ ਐਤਕੀ ਮੇਲਾ ਲੁੱਟਣਾ ਤਾਂ ਲੁੱਟ ਲਿਓ ਬਾਈ, ਸਸਤਾ ਰੇਟ ਦੇ ਕੇ ਜਾਵਾਂਗੇ ਪਿਛਲੀ ਵਾਰ ਨਾਲੋਂ ਵੀ। 855 ਟਰੈਕਟਰ ਹੈਗਾ, ਪੰਜਾਬ ਨੰਬਰ ਹੈਗਾ, ਟਾਇਰ ਬਾਈ ਭੋਲੇ ਦੇ?
ਬਸ 40 ਕੁ ਪੈਸੇ ਟਾਇਰ ਮੰਨ ਕੇ ਚੱਲ ਪੋ।
ਠੀਕ ਆ ਜੀ, ਓਕੇ ਜੀ, ਬਾਹਰ ਪੰਪ ਵਾਲਾ ਗਾ।
ਪੰਪ ਬਾਹਰ ਆ ਜੀ ਇਹ, ਡਬਲ ਕਲੱਚ ਹੈ, 6 ਚਰੀ ਹੈ।
ਓਕੇ ਜੀ, 6 ਝਰੀ ਹੈਗਾ, ਸਾਰੀਆਂ ਖੂਬੀਆਂ ਨੇ।
ਹਾਂਜੀ ਹਾਂਜੀ ਹਾਂ, ਸਾਰਾ ਕੁਛ ਐ ਓਕੇ ਇਹਦਾ।
ਠੀਕ ਆ ਬਾਈ, ਸਾਰਾ ਕੁਝ ਓਕੇ ਹੈਗਾ ਬਾਈ, ਸ਼ੋਅ ਤੁਹਾਨੂੰ ਮਿਲ ਜੂਗੀ ਬਾਈ।
ਹਾਂਜੀ,
ਠੀਕ ਆ ਬਾਈ, ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਰੇਟ ਬਈ ਇਹਦਾ?
ਦੇ ਦਾਂਗੇ 1.5 ਲੱਖ ਰੁਪਏ ਦਾ ਜੀ।
1.5 ਲੱਖ ਰੁਪਏ ਦਾ।
ਹਾਂਜੀ।
ਠੀਕ ਹੈ ਜੀ।
ਕਰਾਉਣ ਵੀ ਹੁਣੀ ਪਵਾਇਆ ਜੀ ਇਹਦੇ।
ਓਕੇ ਜੀ।
ਤੇ ਗੁੱਲੇ ਵੀ ਦੋਨੇ ਹੁਣੀ ਪਵਾਏ ਨੇ।
ਓਕੇ ਜੀ।
ਯਾਨੀ 8000 ਦੇ ਕਰਾਉਣ ਤੇ ਗੁੱਲੇ ਪਏ ਨੇ ਇਹਦੇ।
ਠੀਕ ਹੈ ਜੀ। ਪਹਿਲਾਂ 1,65,000 ਮੰਗੇ ਜੀ ਨਾ ਭੋਲੇ ਮੈਨੂੰ ਲੱਗਦਾ।
ਹਾਂਜੀ ਹਾਂ ਹਾਂ, ਮੰਗਿਆ ਪਹਿਲਾਂ 65 ਹੀ ਸੀ ਉਦੋਂ।
ਠੀਕ ਆ।
ਹਾਂਜੀ।
ਠੀਕ ਆ ਬਾਈ, ਜਿਹੋ ਜਿਹੇ ਪਹਿਲਾਂ ਟਾਇਰ ਸੀਗੇ ਨਾ, ਉਹ ਜਿਹਾ ਰੇਟ ਸੀ ਨਾ ਬਾਈ।
ਹਾਂ, ਬਸ ਉਹ ਰੇਟ ਸੀ। ਹਾਂਜੀ ਹਾਂ, ਬਾਕੀ ਸਾਰਾ
ਠੀਕ ਆ ਬਾਈ, ਤੇ ਹੁਣ ਬਾਈ ਨੇ ਜਿਵੇਂ ਕਿਹਾ ਹੈਗਾ ਬਾਈ ਅੱਗੇ ਨਾਲੋਂ ਰੇਟ ਮੰਦੇ ਹੋ ਗਏ, ਤਾਂ ਕਰਕੇ ਬਾਈ 1.5 ਲੱਖ ਰੁਪਏ ਦਾ ਤੁਹਾਨੂੰ ਸਵਰਾਜ 855 ਮਿਲ ਜੂਗਾ।
ਪੰਜਾ ਹਾਲੇ ਰੂਟ ਜਮਾ ਨਵਾਂ ਜੀ, ਕੋਈ ਐ ਨਹੀਂ ਹੈ।
ਠੀਕ ਆ, ਰੇਡੀਏਟਰ ਦਿਖਾ ਦੇ ਬਾਈ।
ਹਾਂ, ਸਾਰਾ ਨਵਾਂ ਪਿਆ,
ਵਿੰਦਰੇ, ਆਹ ਦੇਖੋ ਬਈ ਰੇਡੀਏਟਰ ਵੀ ਨਵਾਂ ਆ, ਬੈਲਟ ਵੀ ਜਮਾ ਨਵੀਂ ਆ ਨਾ ਬਾਈ ਭੋਲੇ।
ਨਵੀਂ ਪਈ ਆ ਤੇ ਹੁਣ ਪੰਪ ਪੰਪ ਸਾਰਾ ਬਾਹਰ ਹੈ, ਬਾਹਰ ਪੰਪ ਵਾਲਾ ਹੈ।
ਠੀਕ ਆ, ਬਾਹਰ ਪੰਪ ਵਾਲਾ ਗਾ। ਠੀਕ ਆ, ਲੈ ਮਿੱਤਰੋ ਬਾਹਰ ਪੰਪ ਵਾਲਾ 6 ਝਿਰੀ ਦੇ ਵਿੱਚ ਆ, 1.5 ਲੱਖ ਰੁਪਏ ਦਾ ਸਵਰਾਜ 855।
ਹਾਂਜੀ।
ਮਾਡਲ ਸੀਗਾ ਭੋਲੇ?
ਇਹ ਜੀ 95 ਮਾਡਲ ਹੈ।
95 ਮਾਡਲ ਹੈਗਾ ਮਿੱਤਰੋ।
ਹਾਂਜੀ।
ਠੀਕ ਆ ਬਾਈ, ਸਾਰਾ ਮਿਲ ਜੂਗਾ ਨਾ ਬਾਈ।
ਇਹਦਾ ਟਾਪਾ ਟੂਪਾ ਹੈਗਾ ਸਾਰਾ ਕੁਛ। ਹਾਂ, ਟਾਪਾ ਹੈਗਾ, ਉਹ ਘਰੇ ਪਿਆ ਉਧਰ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਅੱਗੇ ਆ ਗਿਆ ਮਿੱਤਰੋ ਮਹਿੰਦਰਾ 265 DI sarpanch model ਦੇ ਵਿੱਚ, ਚੰਗਾ ਟਰੈਕਟਰ ਹੈਗਾ ਮਿੱਤਰੋ। ਤੇ ਮਾਡਲ ਭੋਲੇ ਬਾਈ?
ਇਹ 2002 ਜੀ।
2002 ਮਾਡਲ ਹੈਗਾ। ਕੰਡੀਸ਼ਨ ਟਰੈਕਟਰ ਦੀ ਬਾਈ?
ਸਾਰਾ ਜਾਣੀ ਓਰੀਜਨਲ ਪਿਆ ਟਰੈਕਟਰ, ਬਹੁਤ ਸੋਹਣਾ ਟਰੈਕਟਰ, ਕੋਈ ਇਹੋ ਜਿਹੀ ਗੱਲ ਨਹੀਂ, ਬਾਹ ਕੇ ਲਿਜਾ ਸਕਦਾ ਇਹਨੂੰ ਵੀ।
ਠੀਕ ਹੈ ਜੀ। ਠੀਕ ਹੈ ਜੀ। ਟਾਇਰ ਬਈ ਇਹਦੇ?
ਇਹਦੇ ਟਾਇਰ ਹੈਗੇ 90 ਪੈਸੇ ਜੀ।
ਠੀਕ ਹੈ ਜੀ। ਲੈ ਮਿੱਤਰੋ 90 ਪੈਸੇ ਟਾਇਰ ਨੇਗੇ, ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ। ਇੰਜਨ ਗੇਅਰ ਦੀ ਬਈ ਫੁੱਲ ਗਾਰੰਟੀ ਆ, ਪੰਜਾਬ ਨੰਬਰ ਹੈਗਾ। ਇਹਦਾ ਰੇਟ ਬਈ?
ਇਹਦਾ ਜੀ 2,35,000 ਰੁਪਇਆ ਜੀ। 35,000।
2,35,000 ਰੁਪਇਆ। ਮੌਕੇ ਤੇ ਬਈ?
ਮੌਕੇ ਤੇ ਦੇ ਦਿਆਂਗੇ 25,000 ਦਾ ਰੇਟ ਜੀ।
ਠੀਕ ਹੈ ਜੀ, 2.25 ਲੱਖ ਰੁਪਏ ਦਾ ਇਹ ਮਿਲ ਜੂਗਾ।
ਦੇ ਦਿਆਂਗੇ। ਹਾਂ ਹਾਂ, ਥੱਲੇ ਥੱਲੇ
2.25 ਲੱਖ ਤੋਂ ਬਈ ਸਾਰੇ ਜਿੰਨੇ ਟਰੈਕਟਰ ਹੈਗੇ ਥੱਲੇ ਥੱਲੇ ਆਣਗੇ।
ਥੱਲੇ।
ਅੱਜ ਤੁਹਾਨੂੰ ਹੋਰ ਟਰੈਕਟਰ ਦਿਖਾਉ। ਲੈ ਮਿੱਤਰੋ ਹੁਣ ਤੁਹਾਨੂੰ ਫੇਰ ਦਿਖਾਉਣੇ ਆ ਸਵਰਾਜ 735। ਇਹ ਭੋਲੇ ਬਾਈ?
ਇਹ ਹੈਗਾ ਜੀ 92 ਮਾਡਲ।
ਠੀਕ ਆ ਬਾਈ।
ਹਾਂਜੀ। ਪੰਪ ਪੰਪ ਬਾਹਰ ਹੈ।
ਕੰਡੀਸ਼ਨ ਬਾਈ? ਠੀਕ ਆ ਜੀ।
ਟਾਇਰ ਇਹਦੇ ਵੀ 85 ਤੋਂ 90 ਪੈਸੇ ਨੇ।
ਓਕੇ ਜੀ।
ਹਾਂਜੀ।
ਲੈ ਮਿੱਤਰੋ 85 ਤੋਂ 90 ਪੈਸੇ ਟਾਇਰ ਪਏ ਨੇ, ਕੰਡੀਸ਼ਨ ਦਾ ਚੰਗਾ ਪਿਆ, ਛਾਤਰੀ ਲੱਗੀ ਹੋਈ ਹੈਗੀ। ਇਹਦਾ ਨੰਬਰ ਬਈ ਭੋਲੇ ਪੰਜਾਬ ਇਹਦਾ ਵੀ?
ਪੰਜਾਬ ਦਾ ਜੀ ਇਹ।
ਠੀਕ ਹੈ ਜੀ, ਬਠਿੰਡੇ ਦਾ ਨੰਬਰ ਆਣਾ ਬਈ।
ਹਾਂਜੀ ਵੀ।
ਬਾਹਰ ਪੰਪ ਚ ਹੈਗਾ, ਇੰਜਨ ਗੇਅਰ ਦੀ ਇਹਦੀ ਵੀ ਗਾਰੰਟੀ ਆ। ਬੈਟਰੀ ਇਹਦੀ ਬਈ ਚੰਗੀ ਹੈਗੀ?
ਬੈਟਰੀ ਹਾਂ, ਬੈਟਰੀ ਨਵੀਂ ਹੋਈ ਆ, ਨਵੀਂ ਬੈਟਰੀ ਆ।
ਠੀਕ ਹੈ ਜੀ। ਲੈ ਮਿੱਤਰੋ ਨਵੀਂ ਬੈਟਰੀ ਹੈਗੀ ਬਈ। ਤੇ ਬੈਟਰੀ ਪੱਖੋਂ ਤਾਂ ਬਈ ਘਾਟਾ ਪਊਗੀ ਨਹੀਂ ਨਾ ਬਈ ਕਿਸੇ ਟਰੈਕਟਰ ਨੂੰ।
ਹਾਂ, ਕਿਸੇ ਨੂੰ ਨਹੀਂ ਹੁੰਦਾ।
ਠੀਕ ਆ ਬਈ। ਇਹਦਾ ਰੇਟ ਜੀ?
ਇਹਦਾ ਜੀ 1,35,000 ਰੁਪਇਆ।
ਠੀਕ ਹੈ ਜੀ, ਸਵਰਾਜ 735 ਬਾਹਰ ਪੰਪ ਵਾਲਾ 1,35,000 ਰੁਪਏ ਦਾ।
35,000 ਦਾ ਜੀ।
ਤੇ ਅਗਲਾ ਫਿਰ ਦਿਖਾਉਣਾ ਤੁਹਾਨੂੰ ਸਵਰਾਜ 735। ਇਹ ਮਿੱਤਰੋ ਅੰਦਰ ਪੰਪ ਵਾਲਾ ਗਾ, ਕੰਡੀਸ਼ਨ ਚੈੱਕ ਕਰ ਸਕਦੇ ਹੋ। ਟਾਇਰ ਬਈ ਭੋਲੇ ਇਹਦੇ?
ਟਾਇਰ ਇਹ ਤਾਂ 90 ਪੈਸੇ ਟਾਇਰ ਪਏ ਨੇ, ਮੂਹਰਲੇ ਜਮਾਂ ਹੀ ਨਵੇਂ ਪਏ ਨੇ, ਮੂਹਰਲੇ ਜਮਾਂ ਨਵੇਂ ਹੀ ਨੇ ਤਾਂ।
ਠੀਕ ਹੈ ਲੈ ਮਿੱਤਰੋ ਮੂਹਰਲੇ ਜਮਾ ਨਵੇਂ ਪਏ ਨੇਗੇ। ਠੀਕ ਹੈ ਬਈ, ਵਧੀਆ ਕੰਪਨੀ ਦੇ, ਦੇਸੀ ਦੇ ਨਹੀਂ ਹੋਣਗੇ ਭੋਲੇ ਬਈ?
ਹਾਂ ਹਾਂ, ਨਹੀਂ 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 ਨਹੀਂ, ਜੇਕੇ ਸੋਨਾ ਦੇ ਨੇ, ਜੇਕੇ ਸੋਨਾ ਦੇ, ਜੇਕੇ ਸੋਨਾ ਦੀ ਮਗਰ ਹੈ।
ਠੀਕ ਹੈ ਲੈ ਮਿੱਤਰੋ ਜੇ ਕਿਤੇ ਵਧੀਆ ਟਾਇਰ ਨੇਗੇ। ਠੀਕ ਆ, ਟਾਇਰਾਂ ਕੰਨੀਓ ਮਾੜੀ ਕੰਪਨੀ ਦੇ ਨਹੀਂ ਹੋਣਗੇ ਨਾ ਵੀ, ਦੇਸੀ ਨਹੀਂ ਹੋਣਗੇ।
ਹਾਂਜੀ ਹਾਂ, ਦੇਸੀ ਨਹੀਂ ਹੋਣਗੇ ਟਾਇਰ, ਬਸ ਗੱਲ।
ਠੀਕ ਆ ਬਈ। ਲੈ ਮਿੱਤਰੋ ਚੈੱਕ ਕਰ ਸਕਦੇ ਹੋਗੇ, ਪੰਜਾਬ ਨੰਬਰ ਆ, PB 51, 95 model ਹੈਗਾ ਬਈ। ਤੇ ਇਹਦਾ ਰੇਟ ਬਈ ਭੋਲੇ?
ਇਹ ਦੇ ਦਾਂਗੇ ਜੀ 1 ਲੱਖ ਹਾਂ ਨਾ 40,000 ਦਾ।
ਠੀਕ ਹੈ ਜੀ, 55,000 ਰੁਪਇਆ ਬਾਈ ਨੇ ਲਿਖਿਆ ਹੋਇਆ ਹੈਗਾ।
ਮਾ ਰੇਟ 55,000 ਰੇਟ ਹੈ।
1,40,000 ਰੁਪਏ ਦਾ ਮਿੱਤਰੋ ਸਵਰਾਜ 735 ਤੁਹਾਨੂੰ ਇਹ ਮਿਲ ਜੂਗਾ। ਤੇ ਇੱਕ ਤੁਹਾਨੂੰ ਹੋਰ ਤੋਹਫਾ ਟਰੈਕਟਰ ਦਿਖਾਉਣਗੇ ਬਈ, 730 ਦਾ ਵੀ ਦਿਖਾਤਾ ਮਿੱਤਰੋ, ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ 740 ਦਾ ਲੈ ਕੇ ਆਓ, ਇਹ ਵੀ ਬਈ ਬਾਈ ਕੋਲੇ ਅਵੇਲੇਬਲ ਆ। ਟਰੈਕਟਰ ਚੰਗਾ ਗਾ ਬਈ, ਕੁੱਲ ਮਿਲਾ ਕੇ ਦੇਖ ਸਕਦੇ ਹੋ। ਇਹਦੀ ਵੀ ਬਈ ਉਹਦੇ ਵਾਂਗੂ ਛਾਲ ਮਾਰਦਾ ਗਾ ਭੋਲੇ?
ਮੈਂ ਕਹਿੰਦਾ ਟਰੈਕਟਰ ਵੀ ਸਾਰਾ ਓਰੀਜਨਲ ਹੈ ਜਿੰਨਾ ਹੈ।
ਸਾਰਾ ਓਰੀਜਨਲ ਹੈ।
ਹਾਂਜੀ।
ਠੀਕ ਹੈ ਜੀ। ਲਓ ਮਿੱਤਰੋ ਸਾਰਾ ਟਰੈਕਟਰ ਤੁਸੀਂ ਦੇਖ ਸਕਦੇ ਹੋ।
ਮਗਰਲੇ ਟਾਇਰ ਗੁੱਡੀਅਰ ਦੇ ਨੇ 13 ਵਾਲੇ, ਮੂਹਰਲੇ MRF ਦੇ ਨੇ।
ਓਕੇ ਜੀ। ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ ਮੂਹਰਲੇ MRF ਦੇ ਨੇਗੇ, ਸੈਂਟਰ ਗੇਅਰ ਆ, ਪਲਟੀਨੇ ਵਾਲਾ ਕੰਮ।
ਬਸ ਹਾਂਜੀ।
ਠੀਕ ਆ ਬਾਈ, ਪੰਜਾਬ ਨੰਬਰ ਹੈਗਾ PB 13 Sangrur ਦਾ ਬਾਈ। ਆਹ ਦੇਖ ਲਓ ਬਈ, ਆਹ ਚੈੱਕ ਕਰੋ ਬਈ, ਹਜੇ ਤੱਕ ਰਿਵਟਰ ਰੁਵਟਰ ਸਾਰੇ ਉਵੇਂ ਹੀ ਪਏ ਨੇ ਨਾ, ਜਿਵੇਂ ਕੰਪਨੀ 'ਚ ਲੱਗੇ ਹੋਏ ਨੇ ਭੋਲੇ ਉਵੇਂ ਹੀ ਪਿਆ ਨਾ ਬਈ।
ਬਸ ਹਾਂ, ਉਵੇਂ ਜੀ ਕਿ ਬੰਨੇ ਸੋਹਣੇ ਬਹੁਤ ਟਰੈਕਟਰ ਹਜੇ ਤਾਂ ਜੇ।
ਠੀਕ ਆ।
ਦੇਖੋ ਸਟਿੱਕਰ ਵੀ ਪਏ ਨੇ, ਜਿਵੇਂ ਆਹ ਪਏ ਨੇ ਸਟਿੱਕਰ ਵੀ ਇਹ ਤਾਂ ਉਵੇਂ ਨਾਲ ਦੇ ਪਏ ਨੇ।
ਓਕੇ, ਆਹ ਸਟਿੱਕਰ ਵੀ ਹੈ ਨਾ ਹਜੇ ਤੱਕ ਓਰੀਜਨਲ ਹੀ ਨਾਲ ਦੀ ਪਏ ਨੇ ਨਾ।
ਹਾਂਜੀ, ਉਹ ਵੀ ਆ ਆ ਵੀ ਨਾਲ ਦੇ ਪਏ ਨੇ ਸਟਿੱਕਰ ਥੱਲੇ ਵੀ।
ਹਾਂ, ਆਹ ਦੇਖੋ ਬਈ, ਆਹ ਚਿੱਟਾ ਚੁੱਟਾ ਆਹ ਦਿਖਾ ਦੇ ਬਈ ਬਿੰਦਰੀ, ਸਾਰੀਆਂ ਬਈ ਹਜੇ ਤੱਕ ਚਿੱਟਾ ਚੁੱਟਾ ਨਾਲ ਦੀਆਂ ਪਈਆਂ ਨੇ ਨਾ।
ਹਾਂ, ਸਾਰਾ ਹਜੇ ਨਾਲ ਦੀਆਂ ਪਈਆਂ ਨੇ, ਨਾਲ ਦੀਆਂ ਪਈਆਂ।
ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ ਕਹਿ ਲਈਏ। ਮਾਡਲ ਸੀ ਭੋਲੇ ਬਈ ਇਹ?
ਇਹ 99 ਮਾਡਲ ਵੀਰੇ।
ਠੀਕ ਹੈ, 99 ਮਾਡਲ ਹੈਗਾ।
ਹਾਂਜੀ।
ਤੇ ਇਹਦਾ ਰੇਟ ਬਈ?
1,65,000 ਰੁਪਇਆ ਜੀ।
ਠੀਕ ਹੈ ਜੀ, ਲਓ ਮਿੱਤਰੋ ਇਹ ਤੁਹਾਨੂੰ ਟਰੈਕਟਰ ਮਿਲ ਜੂਗਾ 1,65,000 ਰੁਪਏ ਦਾ।
65,000 ਰੁਪਏ।
ਠੀਕ ਹੈ ਬਈ, ਮਾਨਤਾਨ ਹੋ ਜੂਗਾ ਮਿੱਤਰੋ, ਕੋਈ ਗੱਲ ਜੱਸ ਨੂੰ ਵਾਲਾ ਤਾਂ ਬਈ ਹੈ ਹੀ ਨਹੀਂ ਹੈ ਨਾ।
ਹਾਂ, ਇਹ ਨਹੀਂ, ਨਹੀਂ, ਹਾਂ, ਨਹੀਂ ਤਾਂ ਕੋਈ
ਮੌਕੇ ਤੇ ਆਉਂਗੇ ਤੁਹਾਨੂੰ ਮਾਨਤਾਨ ਬਾਈ ਕਰੇ ਬਿਨਾ ਮੁੜਨ ਨਹੀਂ ਦਿੰਦਾ। ਤੇ ਹੋਰ ਵੀ ਭੋਲੇ ਬਈ ਇਹ ਤੋਂ ਬਿਨਾ ਟਰੈਕਟਰ ਹੈਗੇ ਨੇ ਆਪਣੇ ਕੋਲੇ?
ਟਰੈਕਟਰ ਇੱਕ ਤਾਂ ਬਾਹਰ ਹੋਊ ਬਸ, ਦੋ ਇੱਕ ਦੋ ਖੜੇ ਹੋਣਗੇ ਬਸ ਵੈਸੇ।
ਠੀਕ ਹੈ ਜੀ,
ਟਰੈਕਟਰ ਹੁੰਦਾ ਵੈਸੇ 8-10 ਟਰੈਕਟਰ ਤਾਂ ਹੁੰਦੇ ਹੁੰਦੇ ਨੇ।
ਠੀਕ ਆ ਬਈ, ਠੀਕ ਆ ਬਈ।
ਹਾਂਜੀ ਹਾਂ।
ਰੇਟ ਵੀ ਸਾਰਿਆਂ ਦੇ ਛੋਟੇ ਹੁੰਦੇ ਨੇ ਨਾ ਤਕਰੀਬਨ ਬਾਈ।
ਸਰ ਛੋਟੇ ਰੇਟ ਨੇ, ਕੋਈ ਉਹ ਨਹੀਂ।
ਜਿੰਨੇ ਤੁਹਾਨੂੰ ਟਰੈਕਟਰ ਮਿਲਣਗੇ ਸਾਰੇ 3 ਲੱਖ ਤੋਂ ਥੱਲੇ ਵਾਲੇ ਮਿਲਣਗੇ ਨਾ, 1 ਲੱਖ ਤੋਂ ਉੱਪਰ, 1 ਲੱਖ ਤੋਂ ਥੱਲੇ ਵਾਲਾ ਵੀ ਇੱਕ ਅੱਧਾ ਆ ਜਾਂਦਾ ਨਾ।
ਬਸ ਨਹੀਂ ਨਹੀਂ, ਇੱਕ ਅੱਧਾ ਆ ਤਾਂ ਜਾਂਦਾ ਕੋਈ ਬਸ, ਜਾਣੀ ਐ ਵੀ 1.5 ਲੱਖ ਦਾ ਤਾਂ ਆਮ ਹੀ।
ਠੀਕ ਹੈ ਜੀ, ਸਟਾਰਟਿੰਗ ਹੈਗੀ ਆ ਨਾ ਆਪਾਂ ਵਧੀਆ ਵਾਲੇ ਜਿਵੇਂ ਗਲੇ ਨਾ ਬਈ।
ਹਾਂਜੀ, ਸਟਾਰਟਿੰਗ ਹੀ ਬਸ ਵਧੀਆ ਵਾਲੀ ਜੀ ਬਸ। ਹਾਂਜੀ,
ਠੀਕ ਆ ਬਈ, ਬਾਕੀ ਬਈ ਸਕਰੀਨ ਤੇ ਨੰਬਰ ਆ, ਆਉਣਾ ਤੁਸੀਂ ਜੋਧਪੁਰ ਪਿੰਡ ਬਰਨਾਲੇ ਦੇ ਨੇੜੇ ਭੋਲੇ ਬਾਈ ਦੇ ਘਰ, ਤੇ ਬਾਕੀ ਬਈ ਪਿੰਡ ਜਾਂਦੀ ਹੈ ਨਾ, ਤੇ ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ।
ਜਾਣਦੇ ਹਾਂ।
ਠੀਕ ਆ ਬਈ ਭੋਲੇ, ਧੰਨਵਾਦ ਬਈ ਭੋਲੇ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ ਵੀਰ ਜੀ, ਧੰਨਵਾਦ ਜੀ। ਠੀਕ।
ਚਲੋ ਮਿੱਤਰੋ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।